ਹਾਂਜੀ, ਆਓ ਜੀ ਇਸ ਨਵੇਂ ਸਾਲ ਦਾ ਸਵਾਗਤ ਨਵੀਂ ਸੋਚ ਨਾਲ ਕਰੀਏ, ਕੁਝ ਨਵੇਂ ਫੈਸਲੇ ਲਈਏ, ਸ਼ਿਕਾਇਤ ਘੱਟ ਕਰੀਏ, ਸ਼ੁਕਰਾਨਾ ਜ਼ਿਆਦਾ ਕਰੀਏ, ਡਰ ਡਰੀਏ ਘੱਟ, ਹਿੰਮਤ ਵੱਧ ਰੱਖੀਏ, ਬੋਲੀਏ ਘੱਟ, ਕਰਮ ਵੱਧ ਕਰੀਏ। ਹੇ ਪਰਮਾਤਮਾ, ਮੇਰੇ ਸਬਰ ਨੂੰ ਕਦੇ ਟੁੱਟਣ ਨਾ ਦੇਣਾ, ਜੇ ਸਬਰ ਦਿੱਤਾ ਤਾਂ ਸੁੱਖ ਦਾ ਸਮਾਂ ਵੀ ਬਖਸ਼ਣਾ। ਮੇਰੀ ਹਰ ਆਸ ਤੇਰੇ ਦਰ ਤੋਂ ਪੂਰੀ ਹੋਵੇ। ਨਾਮ ਸਿਮਰਨ, ਸੇਵਾ ਅਤੇ ਸੰਗਤ ਨਾਲ ਹਮੇਸ਼ਾ ਜੋੜ ਕੇ ਰੱਖਣਾ। ਜ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਅਸੀਂ ਅਰਦਾਸ ਕਰੀਏ ਕਿ ਵਾਹਿਗੁਰੂ ਹਮੇਸ਼ਾ ਹੀ ਆਪਣੇ ਭਾਣੇ ਵਿੱਚ ਸਾਨੂੰ ਸਮੱਤ ਬਖਸ਼ਣਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਉਹ ਘਰ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ਣਾ। ਸਾਰਿਆਂ ਨਾਲੋਂ ਵੱਡੀ ਚੀਜ਼ ਹੈ ਜੀ ਤੰਦਰੁਸਤੀ, ਜਿਸ ਦੀ ਕਿ ਸਾਨੂੰ ਹਰ ਪਲ, ਹਰ ਥਾਂ ਤੇ, ਹਰ ਘੜੀ ਜ਼ਰੂਰਤ ਹੁੰਦੀ ਆ, ਜੋ ਕਿ ਸਾਨੂੰ ਉਸ ਪਰਮਾਤਮਾ ਤੋਂ ਮੰਗਣੀ ਚਾਹੀਦੀ ਹੈ ਤੇ ਹਰ ਵਕਤ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ ਚਾਹੀਦਾ। ਇਸ ਲਈ ਜੀ ਹਰ ਇੱਕ ਦਾ ਸਾਲ ਖੁਸ਼ੀਆਂ ਭਰਿਆ ਆਵੇ। ਸਭ ਨੂੰ ਪਰਮਾਤਮਾ ਇਸ ਦੋ ਹਜ਼ਾਰ ਛੱਬੀ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਦੇਵੇ, ਉਹਨਾਂ ਦੀਆਂ ਉਹਨਾਂ ਮੰਜ਼ਲਾਂ ਤੱਕ ਪਹੁੰਚਾਵੇ ਜਿਨ੍ਹਾਂ ਤੱਕ ਹਰ ਕੋਈ ਪਹੁੰਚਣਾ ਚਾਹੁੰਦਾ, ਮਿਹਨਤ ਕਰ ਰਿਹਾ। ਸੱਚੇ ਮਨੋਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਤੁਹਾਡੀਆਂ ਜਿਹੜੀਆਂ ਝੋਲੀਆਂ ਨੇ ਉਹ ਖੁਸ਼ੀਆਂ ਨਾਲ ਭਰ ਜਾਣਗੀਆਂ। ਸ਼ੁਕਰਾਨਾ ਕਰਨਾ ਸਿੱਖੋ ਜੀ। ਸਤਿ ਸ੍ਰੀ ਅਕਾਲ ਜੀ।